ਸਰਕਾਰ ਦੇ ਚੰਗੇ ਕੰਮ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿਣਾ ਇੱਕ ਪੱਤਰਕਾਰ ਦਾ ਧਰਮ ਹੈ। ਇਹ ਤੁਹਾਨੂੰ ਜੋ ਦਿਖਾ ਰਹੇ ਹਾਂ ਵੀਡੀਓ, ਖੋਖਰ ਰੋਡ ਮਾਨਸਾ। ਕਿਸੇ ਸਮੇਂ ਇੱਥੇ ਕੁਝ ਮਹੀਨੇ ਪਹਿਲਾਂ ਬਹੁਤ ਵੱਡੇ ਕੂੜੇ ਦੇ ਅੰਬਾਰ ਸੀ, ਬਹੁਤ ਵੱਡੇ ਵੱਡੇ ਢੇਰ ਲੱਗੇ ਹੋਏ ਸੀਗੇ। ਆਮ ਆਦਮੀ ਪਾਰਟੀ ਸਰਕਾਰ ਆਈ, ਉਸ ਤੋਂ ਬਾਅਦ ਟੈਂਡਰ ਲੱਗੇ। ਪਹਿਲਾਂ ਸ਼ੁਰੂਆਤ 'ਚ ਲੱਗ ਰਿਹਾ ਸੀਗਾ ਵੀ ਇਹ ਕੰਮ ਸਾਲਾਂ ਬੱਧੀ ਨਹੀਂ ਨਿਬੜੇਗਾ, ਪਰ ਹੁਣ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਅੱਧੇ ਤੋਂ ਵੱਧ ਕੰਮ ਨਿਬੜ ਚੁੱਕਿਆ ਹੈਗਾ। ਇੱਥੇ ਜਿਹੜੇ ਚਾਰੇ ਪਾਸੇ ਤੁਸੀਂ ਵੇਖ ਰਹੇ ਹੋ, ਇੱਥੇ ਬਹੁਤ ਵੱਡੇ ਵੱਡੇ ਕੂੜੇ ਦੇ ਢੇਰੇ ਸੀ। ਇਹ ਮਸ਼ੀਨਾਂ ਲੱਗੀਆਂ ਹੋਈਆਂ ਨੇ, ਇੱਥੇ ਚੌਵੀ ਘੰਟੇ ਕੰਮ ਚੱਲਦਾ ਹੈ। ਬਹੁਤ ਸਾਰਾ ਅੱਧੇ ਤੋਂ ਜ਼ਿਆਦਾ ਕੰਮ ਇਹਨਾਂ ਨੇ ਕੰਪਲੀਟ ਕਰ ਰਿਹਾ ਰੱਖਿਆ ਹੈ। ਬਹੁਤ ਜਲਦੀ ਕੁਝ ਦਿਨਾਂ ਵਿੱਚ ਜਾਂ ਮਹੀਨੇ ਲਾ ਲਓ, ਇੱਕ ਦੋ ਮਹੀਨਿਆਂ 'ਚ ਸਾਰੇ ਕੂੜੇ ਦੇ ਢੇਰ ਇੱਥੋਂ ਚੱਕੇ ਜਾਣਗੇ ਤੇ ਇਹ ਜਗ੍ਹਾ ਬਿਲਕੁਲ ਸਾਫ਼ ਹੋ ਜਾਵੇਗੀ। ਉਸ ਤੋਂ ਬਾਅਦ ਸਰਕਾਰ ਵੇਖੋ ਇੱਥੇ ਕੀ ਕਰਦੀ ਹੈ। ਮਾਨਸਾ ਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਇੱਥੇ ਚਾਰੇ ਪਾਸੇ ਜੋ ਵਾਰਡ ਨੇ, ਉਹ ਸਾਰੇ ਐਸਸੀ ਵਾਰਡ ਨੇ, ਜਿਨ੍ਹਾਂ ਨੂੰ ਇੱਥੇ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਕੂੜੇ ਦੇ ਵੱਡੇ ਢੇਰ, ਜੋ ਗੰਦਗੀ ਇੱਥੇ ਡਿੱਗੀ ਜਾਂਦੀ ਸੀ, ਉਸ ਕਾਰਨ ਬਹੁਤ ਜ਼ਿਆਦਾ ਤਕਲੀਫਾਂ ਦਾ ਸ਼ਹਿਰ ਵਾਸੀਆਂ ਨੂੰ ਸਾਹਮਣਾ ਕਰਨਾ ਪੈਂਦਾ ਸੀ। ਮਹੀਨਾ ਕੁ ਪਹਿਲਾਂ ਜੋ ਆਪਾਂ ਤੁਹਾਨੂੰ ਵਿਖਾਇਆ ਸੀ, ਇਹ ਸੜਕ ਦੇ ਜੋ ਇੱਥੇ ਇੱਥੇ ਤੱਕ ਵੇਖ ਰਹੇ ਹੋ, ਸਾਰੀ ਸੜਕ ਹੀ ਕੂੜੇ ਨਾਲ ਭਰੀ ਹੋਈ ਸੀ, ਕੂੜੇ ਨੇ ਰੋਕ ਰੱਖੀ ਸੀ। ਪਰ ਹੁਣ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਉੱਥੇ ਤੱਕ ਸੜਕ ਬਿਲਕੁਲ ਖਾਲੀ ਹੈ। ਸੜਕ ਦੇ ਨਾਲ ਵੀ ਚਾਰ ਫੁੱਟ ਜਗ੍ਹਾ ਦੂਸਰੇ ਪਾਸੇ ਖਾਲੀ ਹੋ ਚੁੱਕੀ ਹੈ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਮਸ਼ੀਨਾਂ ਚੱਲ ਰਹੀਆਂ ਨੇ, ਦਿਨ ਰਾਤ ਕੰਮ ਚੱਲ ਰਿਹਾ। ਇੱਥੇ ਕਿਸੇ ਟਾਈਮ ਬਹੁਤ ਵੱਡੇ ਕੂੜੇ ਦੇ ਢੇਰ ਸੀ। ਇੱਥੋਂ ਜੋ ਰਾਹਗੀਰ ਜਾਂਦੇ ਸੀ ਖੋਖਰ ਵਗੈਰਾ ਨੂੰ ਜਾਂ ਇੱਧਰ ਜਿਹੜੇ ਪਾਸੇ ਵੀ ਵਹੀਕਲ ਜਾਂਦੇ ਸੀ, ਤਾਂ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਤੁਸੀਂ ਵੇਖ ਸਕਦੇ ਹੋ, ਇਹ ਸਾਹਮਣੇ ਕੰਮ ਚੱਲ ਰਿਹਾ ਹੈਗਾ। ਇੱਥੋਂ ਸਾਰੇ ਕੂੜੇ ਦੇ ਢੇਰ ਚੁੱਕੇ ਜਾ ਚੁੱਕੇ ਨੇ, ਅੱਧੇ ਤੋਂ ਵੱਧ ਕੰਮ ਨਿਬੜ ਚੁੱਕਿਆ ਹੈਗਾ। ਬਾਕੀ ਕੰਮ ਤੁਸੀਂ ਵੇਖ ਰਹੇ ਹੋ ਸਾਹਮਣੇ ਚੱਲ ਰਿਹਾ ਹੈ। ਇਸ ਲਈ ਬਿਨਾਂ ਝਿਜਕ ਇਸ ਕੰਮ ਲਈ ਸਰਕਾਰ ਨੂੰ ਸ਼ਾਬਾਸ਼ ਦਿੱਤੀ ਜਾਂਦੀ ਹੈ, ਕਿਉਂਕਿ ਬਹੁਤ ਵਧੀਆ ਉਪਰਾਲਾ ਹੈ। ਟੈਂਡਰ ਲੱਗਣ ਤੋਂ ਬਾਅਦ ਕੰਮ ਸ਼ੁਰੂ ਹੋਇਆ। ਕੰਮ ਤੁਸੀਂ ਵੇਖਦੇ ਹੋਵੋਗੇ ਵੱਡੇ ਪੱਧਰ ਤੇ ਚੱਲ ਰਿਹਾ ਹੈ। ਜੋ ਮਸ਼ੀਨਾਂ ਨੇ, ਉਹਨਾਂ ਨਾਲ ਕੂੜਾ ਛਾਂਟਿਆ ਜਾ ਰਿਹਾ ਹੈਗਾ। ਜਿੱਥੋਂ ਤੱਕ ਇੱਧਰ ਤੁਹਾਡੀ ਨਿਗਾਹ ਜਾਂਦੀ ਹੈ, ਇੱਥੋਂ ਤੱਕ ਸਾਰੇ ਬਹੁਤ ਵੱਡੇ ਕੂੜੇ ਦੇ ਢੇਰ ਸੀ। ਸਾਹਮਣੇ ਡੇਰਾ ਬਾਬਾ ਭਾਈ ਗੁਰਦਾਸ ਜੀ ਤੇ ਇੱਕ ਹੋਰ ਧਾਰਮਿਕ ਡੇਰਾ ਹੈਗਾ, ਇੱਧਰ ਸਾਹਮਣੇ ਗੁਰੂ ਘਰ ਹੈ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇੱਥੋਂ ਕੂੜੇ ਦੇ ਢੇਰ ਚੱਕੇ ਜਾਣਗੇ, ਸਾਫ਼ ਸਫਾਈ ਹੋਵੇਗੀ, ਕੋਈ ਫੁੱਲ ਬੂਟੇ ਲੱਗਣਗੇ ਜਾਂ ਉਸ ਤੋਂ ਬਾਅਦ ਕੁਛ ਕੋਈ ਸਰਕਾਰ ਦੇਖੋ ਕੀ ਸਕੀਮ ਲਿਆਉਂਦੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਕੂੜੇ ਦੇ ਢੇਰਾਂ ਦਾ ਖਾਤਮਾ ਕੀਤਾ ਜਾ ਰਿਹਾ ਹੈ। ਸਾਹਮਣੇ ਮਸ਼ੀਨਾਂ ਚੱਲ ਰਹੀਆਂ ਨੇ, ਦਿਨ ਰਾਤ ਕੰਮ ਚੱਲਦਾ ਹੈ, ਜਿਸ ਕਰਕੇ ਅਗਲੇ ਇੱਕ ਦੋ ਮਹੀਨਿਆਂ ਵਿੱਚ ਇਹ ਸਾਰੇ ਕੂੜੇ ਦੇ ਢੇਰ ਇੱਥੋਂ ਚੱਕੇ ਜਾਣਗੇ ਅਤੇ ਸਾਫ਼ ਸਫਾਈ ਹੋ ਜਾਵੇਗੀ। ਅੱਧੇ ਤੋਂ ਵੱਧ ਕੰਮ ਕੰਪਲੀਟ ਹੋ ਚੁੱਕਿਆ ਹੈ। ਤੁਸੀਂ ਸਾਹਮਣੇ ਵੇਖ ਸਕਦੇ ਹੋਗੇ, ਜੋ ਮਸ਼ੀਨਾਂ ਚੱਲ ਰਹੀਆਂ ਨੇ, ਉਹਨਾਂ ਨਾਲ ਕੂੜੇ ਦੀ ਛਟਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜੋ ਰੇਹ ਟਾਈਪ ਜਾਂ ਮਿੱਟੀ ਸਾਹਮਣੇ ਤੁਸੀਂ ਵੇਖ ਸਕਦੇ ਹੋ, ਉਹਨੂੰ ਕੱਢ ਕੇ ਟਰਾਲੀਆਂ ਰਾਹੀਂ ਭਰ ਕੇ ਲਿਜਾਇਆ ਜਾਂਦਾ ਹੈ। ਇਸ ਤਰ੍ਹਾਂ ਹਰ ਰੋਜ਼ ਇਹ ਕੂੜੇ ਨੂੰ ਛਾਂਟਣ ਦਾ ਕੰਮ ਚੱਲ ਰਿਹਾ ਹੈ। ਇਹ ਜੇਸੀਬੀ ਲੱਗੀ ਹੋਈ ਹੈ ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੰਮ ਚੱਲ ਰਿਹਾ ਹੈਗਾ।
ਇਹ ਚਾਰੇ ਪਾਸੇ ਕਿਸੇ ਸਮੇਂ ਬਹੁਤ ਵੱਡੇ ਵੱਡੇ ਕੂੜੇ ਦੇ ਢੇਰ ਸੀ, ਜਿਨ੍ਹਾਂ ਦਾ ਖਾਤਮਾ ਹੋ ਚੁੱਕਿਆ ਹੈਗਾ। ਪੰਜਾਹ ਪਰਸੈਂਟ ਕੰਮ ਕੰਪਲੀਟ ਹੈ। ਆਉਣ ਵਾਲੇ ਇੱਕ ਦੋ ਮਹੀਨਿਆਂ ਵਿੱਚ ਜਾਂ ਪੱਕਾ ਆਪਾਂ ਸਮਾਂ ਨਹੀਂ ਦੱਸ ਸਕਦੇ, ਕਿਉਂਕਿ ਇਹ ਤਾਂ ਪ੍ਰਸ਼ਾਸਨਿਕ ਜਾਂ ਨਗਰ ਕੌਂਸਲ ਦੇ ਅਧਿਕਾਰੀ ਹੀ ਦੱਸ ਸਕਦੇ ਨੇ, ਤੇ ਆਉਣ ਵਾਲੇ ਸਮੇਂ ਵਿੱਚ ਇਹ ਸਾਰੇ ਜੋ ਕੂੜੇ ਦੇ ਢੇਰ ਨੇ ਉਹ ਖਤਮ ਹੋ ਜਾਣਗੇ, ਜਿਸ ਤੋਂ ਬਾਅਦ ਸ਼ਹਿਰ ਵਾਸੀਆਂ ਲਈ ਇੱਕ ਚੰਗੀ ਤੇ ਖੁਸ਼ਖਬਰੀ ਹੈ ਕਿ ਕੂੜੇ ਦੇ ਢੇਰ ਬੜੀ ਜਲਦੀ ਨਾਲ ਹਲਾਏ ਹਟਾਏ ਜਾ ਰਹੇ ਨੇ ਮਾਨਸਾ ਦੇ ਸ- ਸਰਸਾ ਰੋਡ। ਇਹ ਜੋ ਤੁਸੀਂ ਵੇਖ ਸਕਦੇ ਹੋ, ਟਰਾਲੀਆਂ ਆ ਜਾ ਰਹੀਆਂ ਨੇ, ਜੋ ਸ਼ਹਿਰ ਦਾ ਕੂੜਾ ਹੈ ਉਹ ਲਿਆਂਦਾ ਜਾ ਰਿਹਾ ਹੈ। ਉਸ ਤੋਂ ਬਾਅਦ ਇੱਥੇ ਕੂੜੇ ਦੀ ਛੰਟਾਈ ਕੀਤੀ ਜਾਂਦੀ ਹੈ। ਇਹ ਚਾਰੇ ਪਾਸੇ ਕਿਸੇ ਸਮੇਂ ਬਹੁਤ ਵੱਡੇ ਵੱਡੇ ਕੂੜੇ ਦੇ ਢੇਰ ਸੀ, ਪਰ ਹੁਣ ਕੰਮ ਬੜੀ ਵੱਡੀ ਪੱਧਰ ਤੇ ਚੱਲ ਰਿਹਾ ਹੈ। ਸ਼ਹਿਰ ਵਾਸੀਆਂ ਲਈ ਰਾਹਤ ਤੇ ਖੁਸ਼ੀ ਦੀ ਖਬਰ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹ ਸਾਰੇ ਕੂੜੇ ਦੇ ਢੇਰ ਇੱਥੋਂ ਹਟਾਏ ਜਾਣਗੇ ਅਤੇ ਇੱਥੇ ਸਰਕਾਰ ਕੋਈ ਕੀ ਨਵਾਂ ਪ੍ਰੋਜੈਕਟ ਲਿਆਉਂਦੀ ਹੈ। ਕੁੱਲ ਮਿਲਾ ਕੇ ਜਿਹੜਾ ਵੱਡੀ ਦਿੱਕਤ ਸੀ, ਜਿਹੜੇ ਕੂੜੇ ਦੇ ਢੇਰ ਸੀ, ਉਹ ਖਤਮ ਹੋ ਗਏ ਨੇ, ਜਿਸ ਨਾਲ ਸ਼ਹਿਰ ਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਇਹ ਸੜਕ ਜੋ ਤੁਸੀਂ ਵੇਖ ਰਹੇ ਹੋ, ਮਹੀਨਾ ਕੁ ਪਹਿਲਾਂ ਸਾਰੀ ਸੜਕ ਕੂੜੇ ਨਾਲ ਭਰੀ ਹੋਈ ਸੀ, ਪਰ ਹੁਣ ਇੱਥੋਂ ਕੂੜਾ ਹਟਾਇਆ ਜਾ ਚੁੱਕਿਆ ਹੈ। ਸੋ ਮਾਨਸਾ ਨਾਲ ਜੁੜੀ ਹੈ ਇਹ ਖਬਰ। ਮਾਨਸਾ ਸ਼ਹਿਰ ਵਾਸੀਆਂ ਲਈ ਖੁਸ਼ਖਬਰੀ ਹੈ ਕਿ ਬਹੁਤ ਜਲਦੀ ਇੱਥੇ ਤੁਹਾਨੂੰ ਜੋ ਸਾਰੇ ਕੂੜਾ ਗਾ ਇਹ ਖਤਮ ਹੋ- ਹੋ ਜਾਵੇਗਾ। ਇਹ ਦੇਖ ਸਕਦੇ ਹੋ, ਸੜਕ ਅੱਗੇ ਨਾਲੋਂ ਬਿਲਕੁਲ ਖਾਲੀ ਹੈ। ਕੂੜਾ ਇੱਧਰ ਨਿਗਾਹ ਮਾਰੋ, ਅੱਧਾ ਕੂੜਾ ਖਤਮ ਹੋ ਚੁੱਕਿਆ ਹੈ ਤੇ ਇੰਨਾ ਕੁ ਪਿਆ ਗਾ। ਕੰਮ ਦਿਨ ਰਾਤ ਚੱਲ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਕੂੜੇ ਦਾ ਇੱਥੋਂ ਖਾਤਮਾ ਹੋ ਜਾਵੇਗਾ।